ਤੁਰੰਤ ਅਰਨ ਪੁਲਿਸ ਵੱਲੋਂ ਆਮ ਜਨਤਾ ਨੂੰ ਲੋੜੀਂਦੇ ਪਾਵਨ ਤਿਹਾੜੀ ਤੋਂ ਪਹਿਲਾਂ ਵੱਡੀ ਖੁਸ਼ੀ ਦਿੱਤੀ ਗਈ ਹੈ ਜ਼ਿਲ੍ਹਾ ਪੁਲਿਸ ਨੇ ਲੋਕਾਂ ਦੇ ਚੋਰੀ ਹੋਏ ਮੋਬਾਈਲ ਫੋਨ ਲੱਭ ਕੇ ਉਹਨਾਂ ਨੂੰ ਸੁਰੱਖਿਅਤ ਵਾਪਸ ਕੀਤਾ ਹੈ ਜੈਸਾ ਨਾਲ ਲੋਕਾਂ ਦੇ ਚਿਹਰਿਆਂ ਤੇ ਖੁਸ਼ੀ ਦੇਖਣ ਵਾਲੀ ਸੀ ਇਹ ਸਫਲ ਕਾਰਵਾਈ ਐਸਐਸਪੀ ਤਰਨਤਾਰਨ सुरेंद्र ਲਾਂਬਾ ਦੀ ਅਗਵਾਈ ਹੇਠ ਕੀਤੀ ਗਈ ਜਿਸ ਤਹਿਤ ਪੁਲਸ ਦੀ ਵਿਸ਼ੇਸ਼ ਟੀਮ ਨੇ ਤਕਨੀਕੀ ਸਾਧਨਾਂ ਦੀ ਮਦਦ ਨਾਲ ਗੁੰਮ ਹੋਏ ਅਤੇ ਚੋਰੀ ਹੋਏ ਫੋਨ ਟਰੇਸ ਕਰਕੇ ਬਰਾਮਦ ਕੀਤੇ ਨੇ ਆਪਣੇ ਕੀਮਤੀ ਮੋਬਾਈਲ ਵਾਪਸ ਮਿਲਣ ਦੇ ਲੋਕਾਂ ਨੇ ਤਰਨਤਨ ਪੁਲਸ ਦਾ ਦਿলো ਧੰਨਵਾਦ ਕੀਤਾ ਅਤੇ ਪੁਲਸ ਦੀ ਇਸ ਪਹਿਲ ਦੀ ਖੂਬ ਸਰਹਾਨਾ ਹੋ ਰਹੀ ਹੈ ਲੋਕਾਂ ਦਾ ਕਹਿਣਾ ਹੈ ਕਿ ਪੁਲਸ ਦੀ ਇਹ ਕਾਰਵਾਈ ਨਾ ਸਿਰਫ ਭਰੋਸੇ ਨੂੰ ਮਜ਼ਬੂਤ ਕਰਦੀ ਹੈ ਸਗੋਂ ਆਮ ਜਨਤਾ ਵਿੱਚ ਸੁਰੱਖਿਆ ਦੀ ਭਾਵਨਾ ਨੂੰ ਵੀ ਵਧਾਉਂਦੀ ਹੈ ਮਾੜਾ ਜੀ ਤੁਸੀਂ ਤਰਨਤਨ ਪੁਲਸ ਲੈਣ ਆਏ ਜੀ ਤੁਸੀਂ ਆਪਣਾ ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ ਮੈਨੂੰ ਬਹੁਤ ਵਧੀਆ ਲੱਗਾ ਇੱਕ ਮਹੀਨੇ ਪਹਿਲਾਂ ਮੇਰਾ ਫੋਨ ਗਵਾਚਾ ਸੀਗਾ ਮੈਂ ਗੁਰਦੁਆਰਾ ਸਾਹਿਬ ਜਾ ਰਹੀ ਸੀਗੀ ਤੇ ਇਹਨਾਂ ਨੇ ਮੈਨੂੰ ਰਾਤ ਫੋਨ ਕੀਤਾ ਵੀ ਤੁਹਾਡਾ ਫੋਨ ਲੱਗ ਗਿਆ ਮੈਨੂੰ ਉਮੀਦ ਨਹੀਂ ਸੀ ਨੀ ਜਲਦੀ ਮੇਰਾ ਫੋਨ ਲੱਭੂਗਾ ਪਰ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਕੀਤਾ ਜਿਹੜਾ ਸਾਡਾ ਫੋਨ ਲੱਭ ਗਿਆ ਹਾਂਜੀ ਵੀਰ ਜੀ ਅੱਜ ਤੁਸੀਂ ਤਰਨਤਾਰਨ ਆ ਪੁੱਛ ਲੈਣ ਆਏ ਜੇ ਫੋਨ ਲੈਣਾ ਹੈ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਪੁੱਛ ਜੀ ਸਾਰੇ ਆਪਣਾ ਫੋਨ 1 ਮਹੀਨਾ ਪਹਿਲਾਂ ਗੁਆਚਾ ਸੀਗਾ ਕੋਮੋਗ ਹੈ ਗੁਰਦਾਰੇ ਗਏ ਸੇ ਤੇ ਉੱਥੋਂ ਕਿਸੇ ਨੇ ਚੋਰੀ ਕਰ ਲਿਆ ਸੀ ਤੇ ਪੂਰੇ 1 ਮਹੀਨੇ ਬਾਅਦ ਪੰਜਾਬ ਪੁਲਿਸ ਨੇ ਸਾਡਾ ਫੋਨ ਤੇ ਲੱਭ ਕੇ ਦਿੱਤਾ ਬਹੁਤ-ਬਹੁਤ ਧੰਨਵਾਦ ਆ ਤੇ ਸਾਨੂੰ ਅੱਜ ਸਵੇਰੇ ਫੋਨ ਆਇਆ ਸੀ ਕਿ ਤੁਹਾਡਾ ਫੋਨ ਲੱਭ ਚੁੱਕਾ ਵਾ ਤੇ ਤੁਸੀਂ ਲੈਣ ਆ ਸਕਦੇ ਜੀ ਤੇ ਅਸੀਂ ਪਹੁੰਚੇ ਆ ਤੇ ਪੰਜਾਬ ਪੁਸਤਾਂ ਬਹੁਤ-ਬਹੁਤ ਧੰਨਵਾਦ ਤਰਨਤਨ ਪੁਸਤਾਂ ਸਸੇਗੜ ਜੀ ਜੀ ਸਾਰਿਆਂ ਨੂੰ ਆਪ ਜੀ ਨੂੰ ਸਾਰਿਆਂ ਨੂੰ ਲੋੜੀ ਦੀਆਂ ਬਹੁਤ-ਬਹੁਤ ਮੁਬਾਰਕਾਂ ਬਹੁਤ-ਬਹੁਤ ਸੁਭਕਾਮਨਾਵਾਂ ਆ ਤਰਨਤਨ ਪੁਲਿਸ ਵੱਲੋਂ ਲੋੜੀ ਦੇ ਦਿਹਾੜੇ ਤੇ ਇੱਕ ਕਮਿਊਨਿਟੀ ਪੁਲਿਸ ਮੀਟਿੰਗ ਪੁਲਿਸਿੰਗ ਇਨੀਸ਼ੀਏਟਿਵ ਵਜੋਂ ਜਿਹੜੇ ਲੋਕਾਂ ਦੇ ਮੋਬਾਈਲ ਫੋਨ ਗਵਾਚੇ ਹੋਏ ਹੈਗੇ ਮਿਸਿੰਗ ਮੋਬਾਈਲ ਫੋਨ ਰਿਪੋਰਟ ਕੀਤੇ ਹੋਏ ਹੈਗੇ ਪੁਲਿਸ ਨੂੰ ਉਹਨਾਂ ਮੋਬਾਈਲ ਫੋਨਸ ਨੂੰ ਲੱਭ ਕੇ ਲਗਭਗ 120 ਤੋਂ ਜ਼ਿਆਦਾ ਮੋਬਾਈਲ ਫੋਨ ਅੱਜ ਅਸੀਂ ਵੱਖ-ਵੱਖ ਲੋਕਾਂ ਦੇ ਹਵਾਲੇ ਕਰ ਰਹੇ ਹਾਂ ਜਿਦੇ ਵਿੱਚ ਲਗਭਗ 6 7 8 ਮਹੀਨੇ ਪੁਰਾਣੇ ਮੋਬਾਈਲ ਫੋਨਸ ਵੀ ਹੈਗੇ ਜਿਹੜੇ 8 ਮਹੀਨੇ ਪਹਿਲਾਂ ਗਵਾਚੇ ਸੀਗੇ ਤੇ ਹੁਣ ਉਹਨਾਂ ਨੇ ਪੁਲਿਸ ਨੇ ਕੰਟੀਨਿਊਸ ਆਪਣੇ ਐਫਰਟਸ ਦੇ ਰਹੇ ਹਿੰ ਜਿਹੜੀ ਸਾਡੇ ਐਸਪੀ ਹੈੱਡਕੁਆਟਰ ਸਾਹਿਬ ਅਤੇ ਨਿਗਰਾਨੀ ਹੈ ਡੀਐਸਪੀ ਇਨਚਾਰਜ ਸਾਈਬਰ ਕ੍ਰਾਈਮ ਸੈੱਲ ਨਾਲ ਜਿਹੜੀ ਸਾਡੀ ਟੈਕਨੀਕਲ ਟੀਮ ਹੈਗੀ ਸਾਈਬਰ ਪੁਲਿਸ ਸਟੇਸ਼ਨ ਦੀ ਟੀਮ ਹੈਗੀ ਉਹਨਾਂ ਨੇ ਪਰਸਿਸਟੈਂਟ ਐਫਰਟ ਕਰਕੇ ਲਗਾਤਾਰ ਤੇ 120 ਤੋਂ ਜ਼ਿਆਦਾ ਮੋਬਾਈਲ ਫੋਨ ਰਿਕਵਰ ਕੀਤੇ ਹੈਗੇ ਉਹ ਅੱਜ ਉਹਨਾਂ ਦੇ ਜਿਹੜੇ ਓਨਰਸ ਹੈਗੇ ਉਹਨਾਂ ਨੂੰ ਵਾਪਸ ਹੈਂਡਓਵਰ ਕੀਤੇ ਜਾ ਰਹੇ ਨੇ ਤੇ ਆ ਸਾਡੀ ਟੀਮ ਦਾ ਇੱਕ ਚੰਗਾ ਇਨੀਸ਼ੀਏਟਿਵ ਹੈਗਾ ਜਿਸ ਦੇ ਵਿੱਚ ਪਹਿਲਾਂ ਵੀ ਤੁਹਾਨੂੰ ਪਤਾ ਹੈਗਾ ਕਿ ਇਸ ਤਰੀਕੇ ਦੇ ਮੋਬਾਈਲ ਫੋਨਸ ਬਰਾਮਤ ਕਰਕੇ ਇਹ ਰਿਕਵਰ ਕਰਕੇ ਤੇ ਲੋਕਾਂ ਤੱਕ ਪਹੁੰਚਾਏ ਜਾਂਦੇ ਰਹੇ ਹਨ ਤੇ ਲੋੜੀ ਦੇ ਦਿਹਾੜੇ ਤੇ ਸਾਰੇ ਜਿਨ੍ਹਾਂ ਦੇ ਮੋਬਾਈਲ ਫੋਨ ਵਾਪਸ ਮਿਲੇ ਹੈਗੇ ਉਹਨਾਂ ਨੂੰ ਵੀ ਬਧਾਈ ਦੇਣਾ ਤੇ ਬਾਕੀ ਵੀ ਮੈਂ ਰਿਕਵੈਸਟ ਕਰਦਾ ਕਿ ਜਿਦਾ ਵੀ ਕੋਈ ਮੋਬਾਈਲ ਫੋਨ ਜੇਕਰ ਮਿਸਿੰਗ ਰਿਪੋਰਟ ਹੁੰਦਾ ਹੈਗਾ ਉਹ ਸਾਰੇ ਜਰੂਰ ਆ ਕੇ ਰਿਪੋਰਟ ਕਰਵਾਉਣ ਸਾਂਝ ਕੇ ਅੰਦਰ ਚ ਸਾਡੇ ਜਾਂ ਪੁਲਿਸ ਸਟੇਸ਼ਨ ਸੋ ਦੈਟ ਕਿ ਅਸੀਂ ਆਪਣੇ ਐਫਰਟਸ ਕਰਕੇ ਉਹ ਚੀਜ਼ ਵੱਧ ਤੋਂ ਵੱਧ ਪੋਸੀਬਲ ਰਿਕਵਰ ਕਰ ਸਕੀਏ ਕੋਈ ਸਰ ਹੈ ਨੰਬਰ ਵੀ ਹੈਗਾ ਕੋਈ ਇਹਨਾਂ ਦਾ ਨੇ ਤੇ ਮੋਬਾਈਲ ਰਿਕਵਰੀ ਵਾਸਤੇ ਹੈਲਪਲਾਈਨ ਨਹੀਂ ਹੈਗਾ ਆਦਰਵਾਇਸ ਸਾਡਾ 112 ਹੈਲਪਲਾਈਨ ਹੈਗਾ ਤੇ ਆਦਰਵਾਇਸ ਜਿਹੜਾ ਆਪਣਾ ਸਾਂਝ ਕੇਂਦਰ ਹੈਗਾ ਕਿਉਂਕਿ ਮੋਬਾਈਲ ਫੋਨ ਜਦੋਂ ਮਿਸ ਹੁੰਦਾ ਉਦੋਂ SIM ਵੀ ਮਿਸ ਹੁੰਦਾ ਤੇ ਉਹਦੀ ਮਿਸਿੰਗ ਰਿਪੋਰਟ ਤੋਂ ਫਾਈਲ ਕਰਨੀ ਹੁੰਦੀ ਹੈਗੀ ਤੇ ਉਹ ਰਿਪੋਰਟ ਜ਼ਰੂਰ ਸਾਡੇ ਸਾਂਝ ਕੇਂਦਰ ਤੇ ਲਿਖਵਾਇਆ ਜਾ ਸੋ ਦੈਟ ਕਿ ਅਸੀਂ ਫਰਦਰ ਉਹਨੂੰ ਟ੍ਰੇਸ ਕਰ ਸਕੀਏ